ਤੁਸੀਂ ਦੇਖ ਰਹੇ ਹੋ Sarab Dharam News channel. ਅੱਜ ਸਾਡੀ ਟੀਮ ਪਹੁੰਚੀ pind bham, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਸਖੀ ਸਰਬਰ ਸੁਲਤਾਨ ਲੱਖਦਾਤਾ ਲਾਲਾਂਵਾਲਾ ਪੀਰ ਰੋਜ਼ਾ ਸ਼ਰੀਫ ਭਾਮ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ salana jodmela ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਮੁੱਖ ਸੇਵਾਦਾਰ ਸਾਈਂ ਜੀਤੀ ਸ਼ਾਹ ਜੀ ਦੀ ਸਰਪ੍ਰਸਤੀ ਹੇਠ ਮਿਤੀ 20, 21 ਅਤੇ 22 ਨਵੰਬਰ 2024 ਦਿਨ ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ ਨੂੰ ਬੜੀ ਸ਼ਰਧਾ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਾਈਂ ਜੀਤੀ ਸ਼ਾਹ ਜੀ ਸਾਬਰੀ ਭਾਮ ਵਾਲਿਆਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮਿਤੀ 20 ਨਵੰਬਰ ਬੁੱਧਵਾਰ ਨੂੰ 11:30 ਵਜੇ pind bham ਦੀ ਪਰਿਕਰਮਾ ਕੀਤੀ ਜਾਵੇਗੀ ਅਤੇ ਸ਼ਾਮ ਨੂੰ 7 ਵਜੇ ਮਹਿੰਦੀ ਦੀ ਰਸਮ ਹੋਵੇਗੀ। ਉਹਨਾਂ ਦੱਸਿਆ ਕਿ ਦਿਨ ਵੀਰਵਾਰ ਨੂੰ ਝੰਡੇ ਅਤੇ ਚਾਦਰ ਦੀ ਰਸਮ 10:30 ਵਜੇ ਅਤੇ ਚਿਰਾਗ ਦੀ ਰਸਮ 12 ਵਜੇ ਦੁਪਹਿਰ ਅਤੇ ਸ਼ਾਮ ਨੂੰ ਮਹਿਫਲ ਅਤੇ ਨਕਲਾਂ ਹੋਣਗੀਆਂ। ਉਹਨਾਂ ਦੱਸਿਆ ਕਿ 22 ਨਵੰਬਰ 2024 ਨੂੰ 1 ਵਜੇ shinj Mela ਹੋਵੇਗਾ ਅਤੇ ਰਾਤ ਨੂੰ 9 ਵਜੇ ਧਰਮਵੀਰ ਪਰਦੇਸੀ ਐਂਡ ਪਾਰਟੀ ਵੱਲੋਂ ਡਰਾਮਾ ਪੇਸ਼ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਮੌਕੇ ਸਾਈਂ ਬਿੱਲੇ ਸ਼ਾਹ ਜੀ ਸਾਬਰੀ ਕਰੀਹਾਂ, ਸਾਈਂ ਬਿੱਟੂ ਸ਼ਾਹ ਜੀ ਸਾਬਰੀ ਕਰੀਹਾਂ, ਸਾਈਂ ਉਮਰੇ ਸ਼ਾਹ ਜੀ ਰੋਜ਼ਾ ਮੰਡਾਲੀ ਸ਼ਰੀਫ ਅਤੇ ਇਸ ਤੋਂ ਇਲਾਵਾ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਪਹੁੰਚ ਕੇ ਹਾਜ਼ਰੀ ਭਰਨਗੇ। ਇਸ ਮੌਕੇ ਗੁਰਮੇਜ ਬਖਸ਼ੀ, ਇਸ਼ਰਤ ਅਲੀ, ਕੁਲਦੀਪ ਰਹਾਨੀ, ਪਰਮਜੀਤ ਪੰਮਾ, ਧਰਮਵੀਰ ਪਰਦੇਸੀ, ਸੁਨੈਨਾ ਨਕਾਲ ਐਂਡ ਪਾਰਟੀ ਤੇ ਹੋਰ ਵੀ ਕਲਾਕਾਰਾਂ ਵੱਲੋਂ ਪੀਰਾਂ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ। ਇਸ ਮੌਕੇ ਬਾਬਾ ਜੀ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ। ਇਸ ਮੌਕੇ ਮੁੱਖ ਸੇਵਾਦਾਰ ਸਾਈਂ ਜੀਤੀ ਸ਼ਾਹ ਜੀ, ਬੀਬੀ ਕਮਲ ਕੌਰ ਜੀ, ਗੁਰਸੇਵਕ ਸਿੰਘ, ਸ਼ਨੀ ਕੁਮਾਰ, ਸੋਨੂ ਪੰਚ ਭਾਮ, ਪ੍ਰਿੰਸ ਸਿੱਧੂ, ਸਾਬੀ ਸਿੱਧੂ, ਕ੍ਰਿਸ਼ਨਾ ਦੇਵੀ, ਜਸਵਿੰਦਰ ਕੌਰ, ਗੁਰਵਿੰਦਰ ਸਿੰਘ ਸਿੱਧੂ, ਪਰਮਿੰਦਰ ਸਿੰਘ ਸਰਪੰਚ, ਕੁਲਵੰਤ ਸਿੰਘ ਸਿੱਧੂ, ਗੁਰਚਰਨ ਸਿੰਘ ਸਿੱਧੂ, ਜਿੰਦਰ ਸਿੰਘ ਸਿੱਧੂ, ਕਿੰਦੀ ਸਿੱਧੂ, ਪਿੰਦੀ ਸਿੱਧੂ, ਪਵਨ ਸਿੱਧੂ, ਵਿਜੇ ਸੇਵਾਦਾਰ ਸਵੇਗਾ ਸਿੰਘ ਇਸ ਮੌਕੇ ਹਾਜ਼ਰ ਸਨ।
ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur. ਬਾਬਾ ਜੀ, salana jodmela ਹੋ ਰਿਹਾ ਜੀ, ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੇ ਹੋ ਰਿਹਾ?
ਲੱਖਾਂ ਦੇ ਦਾਤੇ ਦਾ ਜੈਕਾਰਾ, ਮਾਈ ਜੀਤੋ ਮਾਈ ਬੋਬੋ ਦਾ। ਇਹ salana jodmela lakh data ਲਾਲਾਂਵਾਲੀ ਸਰਕਾਰ ਰੋਜ਼ਾ ਸ਼ਰੀਫ pind bham ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਾਧ ਸੰਗਤ ਦੇ ਸੰਯੋਗ ਨਾਲ, ਪੰਚਾਇਤ ਦੇ ਸੰਯੋਗ ਨਾਲ ਤੇ NRI ਵੀਰ ਭੈਣ ਭਰਾ ਸਾਰਿਆਂ ਦੇ ਸੰਯੋਗ ਨਾਲ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਤੇ ਦਾਸ ਗੱਦੀ ਨਸ਼ੀਨ ਸਾਈਂ ਜੀਤੀ ਸ਼ਾਹ ਜੀ ਸਾਬਰੀ ਵੱਲੋਂ ਬੇਨਤੀ ਕੀਤੀ ਜਾਂਦੀ ਸੰਗਤਾਂ ਦੇ ਚਰਨਾਂ 'ਚ ਹੁੰਮ ਹੁਮਾ ਕੇ ਪਹੁੰਚਣਾ ਜੀ। 19 ਨਵੰਬਰ ਨੂੰ ਨਗਰ ਦੀ ਫੇਰੀ ਆ, 20 ਤਰੀਕ ਨੂੰ ਛਿੰਝ ਦਾ ਪਿੜ ਕੱਢਿਆ ਜਾਊਗਾ, 21 ਤਰੀਕ ਨੂੰ ਸਵੇਰੇ 9 ਵਜੇ ਘਰੋਂ ਚਾਲੇ ਪਾਏ ਜਾਊਗੇ ਦਰਬਾਰ ਨੂੰ, 10 ਵਜੇ ਨਿਸ਼ਾਨ ਸਾਹਿਬ ਦੀ ਰਸਮ, ਉਸ ਤੋਂ ਬਾਅਦ ਚਾਦਰ ਦੀ ਰਸਮ, ਉਹਨਾਂ ਤੋਂ ਬਾਅਦ ਚਿਰਾਗਾਂ ਦੀ ਰਸਮ, ਰਾਤ ਨੂੰ ਕਵਾਲੀ ਮਹਿਫਲ ਹੋਏਗੀ ਦਰਬਾਰ 'ਤੇ, ਨਕਲਾਂ ਹੋਣਗੀਆਂ ਦਰਬਾਰ 'ਤੇ। ਉਸ ਤੋਂ ਬਾਅਦ ਜਿਸੇ ਤਰ੍ਹਾਂ ਪੰਡਾਲ ਸਜਾਇਆ ਜਾਂਦਾ ਸਰਕਾਰ ਦਾ, ਮਹਿਫਲ ਕਰਾਈ ਜਾਂਦੀ ਆ, ਸਾਰੀ ਰਾਤ ਮਹਿਫਲ ਚੱਲੂਗੀ। ਲੰਗਰ 2 ਤੋਂ 3 ਦਿਨ ਅਟੁੱਟ ਵਰਤੇਗਾ ਜੀ। 22 ਤਰੀਕ ਨੂੰ ਆਪਣੇ ਸਰਕਾਰ ਦਾ ਡਰਾਮਾ, ਪਹਿਲਾਂ ਛਿੰਝ ਹੋਊਗੀ ਜੀ, ਉਸ ਤੋਂ ਬਾਅਦ ਡਰਾਮਾ ਰਾਤ ਨੂੰ ਧਰਮਵੀਰ ਪਰਦੇਸੀ ਦਾ। ਜਿਸ ਤਰ੍ਹਾਂ ਹਰੇਕ ਸਾਲ ਦੀ ਤਰ੍ਹਾਂ ਸਰਕਾਰ ਦਾ ਉਰਸ ਮਨਾਇਆ ਜਾਂਦਾ, ਸੋ ਦਾਤਾ ਜੀ ਨਗਰ ਖੇੜੇ ਤੇ ਭਲਾ ਕਰਨ, ਉਹਨਾਂ ਦੀ ਛਿੰਝ ਆ ਪਿੰਡ ਦੀ ਸੁੱਖ ਦਿੱਤੀ ਜਾਂਦੀ ਆ। ਸੋ ਦਾਤਾ ਜੀ ਸਾਰਿਆਂ ਨੂੰ ਰਹਿਮਤਾਂ ਬਖਸ਼ਣ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ, NRI ਵੀਰਾਂ ਨੇ ਮਾਇਆ ਦਾ ਸੰਯੋਗ ਪਾਇਆ, ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਆ, ਹੋਰ ਸਾਰੇ ਵੀਰ ਜਿੰਨੀ ਜਿੰਨੀ ਮਦਦ ਕਰਦੇ ਆ ਉਹਨਾਂ ਦੇ ਸੰਯੋਗ ਨਾਲ ਇਹ ਮੇਲਾ ਕਰਾਇਆ ਜਾਂਦਾ। ਸੋ ਜੈਕਾਰਾ ਲੱਖਾਂ ਦੇ ਦਾਤੇ ਦਾ, ਜੈਕਾਰਾ ਮਾਈ ਜੀਤੋ ਮਾਈ ਬੋਬੋ ਦਾ, ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸਾਚੇ ਦਰਬਾਰ ਕੀ ਜੈ।